ਹੋਰ ਬਾਈ ਠੀਕ ਆ ਬਿੰਦਰਾ?
ਵਧੀਆ ਬਾਈ ਇਕਬਾਲ, ਕੀ ਹਾਲ ਹੈ ਤੇਰੇ?
ਵਧੀਆ, ਘਰੇ ਠੀਕ ਠਾਕ, ਤੁਹਾਡੇ ਦੱਸ ਆਪਣੇ ਇੱਧਰ?
ਸਭ ਠੀਕ ਆ, ਹੋਰ ਸੁਣਾ ਤੇਰੇ ਬੱਚੇ ਦਾ ਕੀ ਹਾਲ ਹੈ?
ਜਵਾਕ ਤਾਂ ਠੀਕ ਆ, ਵਧੀਆ ਜਾਂਦਾ ਸਕੂਲ। ਤੇ ਵੱਢ ਲਿਆ ਝੋਨਾ ਫਿਰ?
ਝੋਨਾ ਤਾਂ ਵੱਢ ਲਿਆ, ਪਰ ਬਾਈ ਬਹੁਤ ਘੱਟ ਨਿਕਲਿਆ ਝੋਨਾ। ਪਹਿਲਾਂ 80 ਮਣ ਨਿਕਲਿਆ ਸੀ, ਐਤਕੀਂ 60 ਮਣ ਹੀ ਹੋਇਆ ਝੋਨਾ ਬਾਈ।
ਝੋਨਾ ਦਾ ਝਾੜ ਤਾਂ ਘਟਦਾ ਤੇ ਖੈਰ ਮੇਰੇ ਤਾਂ ਵਧੀਆ ਨਿਕਲਿਆ, ਮੈਂ ਬਦਲ ਕੇ ਲਾਇਆ ਸੀ।
ਆ ਬਿਮਾਰੀ ਜਿਹੀ ਪੈ ਗਈ ਸੀ ਨਾ।
ਬਿਮਾਰੀ ਤਾਂ
ਸਰਕਾਰ ਸਪਰੇਆਂ ਦੇਖ ਲਓ ਕਿਹੋ ਜਿਹੀਆਂ ਦਿੰਦੇ ਆ।
ਹਾਂ।
ਪਹਿਲਾਂ ਇਹੀ ਦੂਜਿਆਂ ਨੂੰ ਕਹਿੰਦੇ ਹੁੰਦੇ ਸੀ, ਸਾਨੂੰ ਪਤਾ ਕਿਹਦੀਆਂ ਫੈਕਟਰੀਆਂ 'ਚ ਸਪਰੇਆਂ ਬਣਦੀਆਂ।
ਬਿਲਕੁਲ।
ਹੁਣ ਇਹਨਾਂ ਨੂੰ ਪੁੱਛਣ ਵਾਲਾ ਵੀ ਦੱਸੋ ਵੀ ਕਿੱਥੇ ਸਪਰੇਆਂ ਬਣਦੀਆਂ ਨੇ।
ਹੋਰ ਬਾਈ
ਹਾਂ ਭਤੀਜ, ਕੀ ਹਾਲ ਹੈ ਬਿੱਟੂ?
ਵਧੀਆ ਵਧੀਆ ਚਾਚਾ, ਤੂੰ ਦੱਸ।
ਹੋਰ ਤੇਰੇ ਕੀ ਹਾਲ ਆ ਪੁੱਤਰਾ?
ਅਸੀਂ ਤਾਂ ਵਧੀਆ ਚਾਚਾ ਜੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਮੇਰੇ ਤਾਂ ਹਾਲ ਹੈ, ਤੁਸੀਂ ਤਾਂ ਦੱਸੋ।
ਵਧੀਆ ਵਧੀਆ ਜੀ। ਹੋਰ ਬਾਈ ਇਕਬਾਲ, ਤੂੰ ਵੀ ਸੁਣਾ ਨਵੀਂ ਗੱਲਬਾਤ।
ਬਸ ਉਹਦੇ ਇਹ ਗੱਲ ਆ ਗਈ ਬੈਠਿਆ ਮੈਂ ਨਵੀਂ, ਮੈਂ ਦੁਸਹਿਰੇ ਵਾਲੀ ਗੱਲ ਵਾਹਵਾ ਯਾਦ ਨਹੀਂ ਆਈ ਇਹਦੇ, ਉਹਦੇ ਤਾਂ ਔਖਾ ਜਿਹਾ ਹੋ ਗਿਆ ਸੀ ਕੰਮ।
ਕਿਹੜੀ ਭਤੀਜ?
ਜਿੱਦੇ ਤੇਰਾ ਮੰਨ ਲਾ ਉਹਦੇ ਦੁਸਹਿਰੇ ਤੇ।
ਨਾ ਨਾ, ਮੇਰੇ ਨੂੰ ਦੁਸਹਿਰੇ ਦਾ ਨਾਂ ਨਾ ਲੈ, ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲਦਾ। ਮੈਨੂੰ ਤਾਂ ਦੁਸਹਿਰੇ ਨੇ ਡਿਪਰੈਸ਼ਨ ਚ ਪਾਤਾ ਸੀ।
ਓਏ।
ਕਾਹਦੇ ਦੁਸਹਿਰੇ ਹੁੰਦੇ ਆ ਬਜ਼ੁਰਗਾਂ ਦੇ ਮੁੰਡਿਓ?
ਓਏ ਉਹ ਤਾਂ ਹੈ।
ਐਵੇਂ ਜਿੱਦ ਕਰੀ ਤੁਸੀਂ ਮੈਨੂੰ ਲੈ ਗਏ। ਦੱਸੋ ਮੇਰਾ ਕੋਈ ਕਸੂਰ ਸੀ ਉੱਥੇ? ਤੁਸੀਂ ਆਪ ਭੱਜ ਗਏ ਸਾਰੇ ਫੁਕਰੇ ਬੰਦੇ।
ਓਏ ਕਿਵੇਂ ਹੋ? ਠੀਕ ਆ।
ਹੋਰ ਬਿੱਟੂ, ਕੀ ਹਾਲ ਆ ਪੁੱਤ?
ਮੜੇ
ਠੀਕ ਆ।
ਨਾ ਬਾਈ।
ਬੈਠ ਬਾਈ ਯਾਰ, ਬੈਠ ਇੱਥੇ। ਹੋਰ?
ਵਧੀਆ।
ਸੈੱਟ ਹੋ?
ਬਸ ਸੈੱਟ ਆ, ਹੁਣੀ ਆਏ ਸੀ।
ਚਲੋ ਵਧੀਆ। ਹੋਰ ਫਿਰ ਸੁਣਾਓ ਕੋਈ ਗੱਲਬਾਤ ਨਵੀਂ ਤਾਜ਼ੀ ਘਰ ਦੀ ਕੋਈ?
ਬਸ ਬੈਠੇ ਸੀਗੇ ਤੇ ਹੋਰ।
ਉਹਦਾ ਚੋਦੇ ਚਾਚੇ ਨੂੰ ਕਿਵੇਂ ਤੁਸੀਂ ਲੱਦੀ ਆਉਂਦੇ ਸੀ ਬੱਸ ਤੇ?
ਓ ਯਾਰ ਤੂੰ ਯਾਦ ਨਾ ਕਰਾਓ ਪਹਿਲਾਂ।
ਕਿਆ ਗੱਲ ਤਾਂ ਦੱਸ।
ਤੇਰਾ ਚਾਚੇ ਨੂੰ ਪੁੱਛ ਲੈ ਕਿ ਮੈਂ ਦੱਸਾਂ?
ਤੂੰ ਹੀ ਦੱਸ। ਲੱਦੀ ਫੜੀ ਦਾ ਤੂੰ ਬਈ ਚਾਚੇ ਨੂੰ ਕਿਥੋਂ
ਮੈਂ ਗਿਆਨੀ ਵੀ ਸੀ ਨਾਲ, ਤੂੰ ਮੇਰੇ ਕੋਲ ਦੱਸਿਆ ਨਹੀਂ।
ਮੈਂ ਵੀ ਸੀਗਾ ਬਾਈ, ਮੈਂ ਵੀ ਸੀਗਾ।
ਓਏ ਇਹਨਾਂ ਨੂੰ ਮੈਨੂੰ
ਚਾਚੇ ਨੇ ਤਾਂ ਬਾਹਲਾ ਔਖਾ ਕਰਿਆ।
ਕਿਵੇਂ?
ਉਹ ਚਾਚੇ ਨੇ ਔਖਾ ਆਪੇ ਹੀ ਕਰਿਆ, ਚਾਚੇ ਨੂੰ ਛੱਡ ਕੇ ਭੱਜਿਆ ਏ।
ਓ ਯਾਰ ਗੱਲ ਕੀ ਮੈਂ ਦੱਸਦਾ, ਗੱਲ ਤਾਂ ਸੁਣ, ਮੈਂ ਦੱਸਦਾ।
ਨਾ ਚਾਚਾ, ਹਾਂ।
ਉਹ ਕੀ ਹੋਇਆ, ਇੱਥੋਂ ਕੀ ਹੱਥ ਨੇ ਜੇ ਰਾਇ ਕਰ ਲਈ, ਅਸੀਂ ਉੱਥੇ ਪੰਪ ਤੇ ਬੈਠੇ ਸੀ ਚਾਚੇ ਵਾਲੇ ਤੇ।
ਹਾਂ।
ਤੇ ਇਹ ਦੁਸਹਿਰਾ ਸੀ, ਆਖਿਆ ਵੀ ਬਹੁਤ ਸਾਲ ਹੋ ਗਿਆ, ਗਿਆਨੀ ਜਿੱਦ ਕਰਨ ਲੱਗਾ, ਮੈਂ ਕਹਿੰਦਾ ਰਾਵਣ ਨਹੀਂ ਵੇਖਿਆ ਮੱਚਦਾ।
ਹਾਂ।
ਇਹਦੇ ਵੀ ਕੀੜਾ ਜਾਗ ਪਿਆ ਕੇ ਮੈਂ ਵੀ ਚੱਲੂ।
ਓ ਮੇਰੇ ਜਵਾਨੀ ਯਾਦ ਆ ਗਈ ਸੀ ਨਾ, ਮੈਂ ਕਿਹਾ ਚੱਲਾਂਗੇ ਭੀੜ ਭੂੜ ਚ ਦੇਖਾਂਗੇ ਕੁਛ।
ਉੱਥੇ ਤੈਨੂੰ
ਜਵਾਨੀ ਆ ਗਈ ਤੇਰੀ, ਬੋਲਦਾ ਤਾਂ ਐ ਜਿਵੇਂ ਬੈਲਟਾਂ ਲਾਈਆਂ ਹੁੰਦੀਆਂ ਤੇਰੀਆਂ।
ਉਹ ਬੈਲਟਾਂ ਦਾ ਪੁੱਤ ਕੁਛ ਉਮਰ ਨਾਲ ਹੋ ਗਿਆ, ਕੁਛ ਊਈਂ ਹੋ ਜਾਂਦਾ। ਫਿਰ ਜਦੋਂ ਬੈਲਟਾਂ ਹੋ ਜਾਣ, ਘਰ ਦੀ ਕਬੀਲਦਾਰੀ ਪੈ ਜਾਂਦੀ ਹੈ। ਉਮਰ ਦਾ ਬਹੁਤ ਵੱਡਾ ਫਰਕ ਹੈ।
ਕਾਲਜ ਚ ਤੂੰ ਵੀ ਬਹੁਤ ਉਹ ਕਰਿਆ ਬੁੱਲੇ।
ਬਹੁਤ ਬਦਮਾਸ਼ੀ ਕਰੀ ਹੈ ਮੈਂ, ਬਹੁਤ ਗੁੰਡਾਗਰਦੀ ਕਰੀ ਹੈ।
ਦੱਸਦਾ।
ਹਾਂ।
ਮੈਂ ਬਹੁਤ ਵੱਡੀ ਬਦਮਾਸ਼ੀ ਕਰੀ ਹੈ। ਰਜਿੰਦਰਾ ਕਾਲਜ ਬਠਿੰਡੇ ਚ ਮੇਰਾ ਨਾਂ ਚੱਲਦਾ ਸੀ ਕਾਕਾ।
ਇਹ ਤਾਂ ਮੈਨੂੰ ਪਤਾ।
ਠੀਕ ਆ, ਹੁਣ ਬਜ਼ੁਰਗ ਹੋ ਗਏ, ਉਹਨਾਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਫੀਲਿੰਗ ਜ਼ਿਆਦਾ ਆਉਂਦੀ ਇਹਦੇ ਜਾ ਕੇ।
ਜਦੋਂ ਭਾਈ ਮੈਂ ਉੱਥੇ ਆਇਆ ਪੰਪ ਤੇ, ਇਹ ਤੇ ਗਿਆਨੀ ਬੈਠੇ।
ਗੱਲ ਸੁਣ ਇੱਕ ਮਿੰਟ, ਤੇਰੀ ਗੱਲ ਵਿੱਚ ਆ, ਇਹ ਸਾਡੇ ਵਿਆਹ ਤੇ ਵੀ ਐਂ ਕਰਿਆ ਸੀ ਉੱਥੇ। ਇਹ ਨਹੀਂ ਜਦੋਂ ਕਹਿੰਦਾ ਸਬਜ਼ ਖਾਣਾ ਸੀ ਮੈਂ।
ਹੋਰ ਉੱਦੇ ਤਾਂ ਚੱਲ ਮੈਂ ਉਦੋਂ ਕੁਟਾਪਾ ਉਹ ਸਬਜ਼ ਉੱਦੇ ਵੀ ਮੇਰਾ ਕਸੂਰ ਕੱਢੇ।
ਹਾਂ, ਉਦੋਂ ਹੋ ਗਿਆ। ਯਾਰ ਚਾਚਾ ਕੀ ਹਾਂ।
ਉੱਦੇ ਵੀ ਜਵਾਨੀ ਯਾਦ ਆ ਗਈ ਸੀ।
ਗਲਤ ਆਪ।
ਉਹ ਤੇ ਰਾਤ ਤਾਂ ਯਾਰ ਉੱਥੇ ਇਹ ਗੱਲ ਹੋਈ ਉੱਦੇ ਦੁਸਹਿਰੇ ਵਾਲੇ ਦਿਨ ਦਾ।
ਮੈਂ ਆ ਗਿਆ ਇਹਨਾਂ ਕੋਲ ਪੰਪ ਤੇ, ਇਹਨਾਂ ਦੁਸਹਿਰਾ ਨਹੀਂ ਵੇਖ ਕੇ ਆਉਣਾ। ਮੈਂ ਤਾਂ ਘਰੋਂ ਮੋਟਰਸਾਈਕਲ ਲਿਆਇਆ। ਇਹਨਾਂ ਕਹਿੰਦੇ ਯਾਰ ਉੱਥੇ ਬੰਦੇ ਕਹਿੰਦੇ ਮੋਟਰਸਾਈਕਲ ਚੱਕਿਆ ਜਾਂਦਾ ਕਈ ਵਾਰੀ, ਤੇ ਅਸੀਂ ਜਾ ਵੜੇ। ਇਹ ਨਾ ਬੱਸ ਤੇ ਚੱਲ ਵੜਦੇ ਆ। ਅਸੀਂ ਘਰੋਂ ਦੱਸ ਕੇ ਤੇ ਬੱਸ ਤੇ ਜਾ ਵੜੇ। ਨਾਲੇ ਬੁੜੀਆਂ ਨੇ ਆਖਿਆ ਵੀ ਇਹਨੂੰ ਕਿੱਧਰ ਲਈ ਜਾਂਦੇ, ਸਾਹਣ ਵਰਗਾ ਉੱਥੇ ਡਿੱਗ ਪਿਆ ਬੁੜਾ ਬੰਦਾ। ਮੈਂ ਆਖਿਆ ਵੀ ਪਿੱਛੇ ਖੜ ਜਾਓ।
ਹਾਂ।
ਉਹ ਗਿਆਨੀ ਦੇ ਬਾਹਲਾ ਕੀ ਜਾਉ, ਗਿਆਨੀ ਆਖੇ ਨਹੀਂ, ਕੋਲੇ ਜਾ ਕੇ ਵੇਖ ਕੇ ਆਉਣਾ।
ਹਾਂ।
ਪਿੱਛੇ ਇਹ ਲੱਗ ਗਿਆ। ਇਹ ਤਾਂ ਆਪ ਕਹਿੰਦਾ ਮੈਂ ਤੀਰ ਮਾਰਦਾ ਵੇਖਣ।
ਹਾਂ, ਰਾਮ ਰਾਮ ਨੂੰ।
ਹਾਂ, ਉਹ ਗਿਆਨੀ ਤਾਂ ਹੁਣ ਹੌਲਾ। ਮੈਂ ਉਹਨਾਂ ਨੇ ਚਲਾ ਕੇ ਉਹ ਜਦੋਂ ਅੱਗ ਲਾਉਂਦੇ ਆ, ਤੈਨੂੰ ਪਤਾ ਵਿੱਚ ਦਾਰੂ ਪੀ ਕੇ ਜਾ ਵੜਦੇ ਵਿੱਚ ਬੰਦੇ ਉੱਥੇ ਹਟਦੇ ਨੇਗੇ। ਆਪਣੇ ਉੱਤੇ ਭਰਾਵਾ ਅੱਗ ਲਾਤੀ, ਉਹ ਰਾਵਣ ਕਿਤੇ ਬਣਿਆ ਸੀ, ਇੱਧਰ ਨੂੰ ਡਿੱਗ ਪਿਆ। ਬੰਦੇ ਨੂੰ ਐ ਹੋ ਗਿਆ ਉੱਤੇ ਡਿੱਗ ਪਿਆ। ਅਸੀਂ ਤਾਂ ਭੱਜ ਲਏ। ਇਹਦੇ ਪਤਾ ਨਹੀਂ ਕਿਹੜੇ ਨੇ ਗੋਡਾ ਮਾਰਿਆ ਜਾਂ ਮੋਢਾ ਮਾਰਿਆ।
ਹਾਂ।
ਇਹਦਾ ਥੱਲੇ ਡਿੱਗ ਪਿਆ।
ਹਾਂ।
ਇਹਨੇ ਡਿੱਗੇ ਪਏ ਨੇ ਇੱਕ ਦੋ ਨੂੰ ਗਾਲਾਂ ਕੱਢਤੀਆਂ।
ਹਾਂ।
ਉਹਨਾਂ ਨੂੰ ਐ ਹੋ ਗਿਆ ਸਾਨੂੰ ਕੱਢਤਾ ਗਾਲਾਂ।
ਹਾਂ, ਸਿੱਟ ਲੈ ਇਹਨੂੰ।
ਤੇ ਇਹ ਤਾਂ ਕਿਰਦੇ ਵੀ ਤਕੜਾ ਪੈ ਗਿਆ।
ਹਾਂ।
ਇੱਕ ਦੇ ਉੱਤੇ ਡਿੱਗ ਪਿਆ, ਉਹਨਾਂ ਨੇ ਆਖਿਆ ਸਾਡਾ ਮਾਰਤਾ, ਵਿੱਘਾ ਕੱਢਤਾ।
ਇਹਨੂੰ
ਉਹ ਤਕੜਾ ਕਿਹੜੇ ਪਾਸਿਓਂ ਆ ਮੈਂ?
ਨਹੀਂ ਨਹੀਂ, ਤਕੜੇ ਇਹਨੇ ਇੱਕ ਦੀ ਭਰਾਵਾ।
ਉਹ ਪਤਾ ਕੀ ਕੀਤਾ ਉੱਥੇ? ਲੋਕ ਮੰਡੀਰ ਇੱਕ ਦੂਜੇ ਦੇ ਉੱਤੇ ਹੁੰਦੀ ਹੋਈ। ਮੈਂ ਤਾਂ ਜਵਾਨੀ 'ਚ ਆਪਣੇ ਆਪ ਨੂੰ ਜਵਾਨੀ ਯਾਦ ਹੋ ਗਈ ਤੇ DAV college ਵਾਲੀ ਗੁੰਡਾਗਰਦੀ ਦਿਖਾਉਣ ਲੱਗ ਗਿਆ। ਇੱਕ ਨੇ ਮਾਰਿਆ ਧੱਕਾ, ਮੈਨੂੰ ਹੇਠਾਂ ਸਿੱਟਤਾ ਤੇ ਲੋਕ ਦਬੜ ਦਬੜ ਹੋਈ ਗਏ ਉੱਤੋਂ ਦੀ।
ਯਾਰ ਇਹਦੇ ਫੌ ਪੈ ਗਿਆ ਇੱਕ ਨੂੰ।
ਹਾਂ।
ਇਹਨੇ ਆਖਿਆ ਵੀ ਇੱਕ ਨੂੰ ਦੱਬ ਲਾ, ਦੂਜੇ ਦੇ ਢਿੱਡ 'ਚ ਲੱਤ ਮਾਰ ਗਿਆ।
ਹਾਂ।
ਮੁੜ ਕੇ ਇਹਨੂੰ ਸਿੱਟ ਲਿਆ। ਅਸੀਂ ਰੁਲ ਗਏ ਬੰਦੇ ਤੇ ਬੰਦਾ, ਨਾਲ ਗਿਆਨੀ ਜਾ ਵੜਿਆ।
ਬਾਈ ਬਿੱਟੂ, ਮੈਂ ਤਾਂ ਬਾਈ ਇਕਬਾਲ ਨੂੰ ਆਖਿਆ ਸੀ ਵੀ ਬੁੜਾ ਬੰਦਾ ਨਾ ਲੈ ਕੇ ਜਾ ਇਹਨੂੰ, ਮੰਨਿਆ ਨਹੀਂ ਬਾਈ। ਕਹਿੰਦਾ
ਫਿਰ ਲੈ ਤਾਂ ਗਏ, ਚੱਲ ਵੀ ਪਿੱਛੇ ਬਹਿ ਜਾਓ ਕੰਧ ਤੇ।
ਹਾਂ।
ਗਿਆਨੀ ਜਾ ਕੇ ਬੰਦ ਵਿੱਚ ਚਲ ਗਏ, ਮੂੰਹ ਧੁੱਸ ਦੇ ਕੇ ਪਹਿਲਾਂ ਦੋ ਤਿੰਨ ਦੇ ਲੱਤ ਬਾਂਹ ਮਾਰੀ, ਉਹਦੀ ਲੜਾਈ ਹੁੰਦੀ ਹੁੰਦੀ ਬਚੀ।
ਹਾਂ।
ਤੇ ਉਦੋਂ ਬਾਅਦ ਭਰਾਵਾ ਇੱਕ ਕੁੜਤਾ ਪਜਾਮਾ ਪਾ ਕੇ ਜਾ ਵੜਦਾ।
ਹਾਂ, ਹਾਂ।
ਹੈ ਤਾਂ ਉਹ ਮੋਬਾਈਲ ਮੂੰਹ ਦੀ ਡਿੱਗਿਆ, ਉਹ ਅਸੀਂ ਪਹਿਲਾਂ ਹੀ ਫੜ ਲਿਆ ਸੀ।
ਇਹ ਵੀਡੀਓ ਵੂਡੀਓ ਬਣਾਉਂਦਾ ਰਹਿੰਦਾ ਵਿੱਚ।
ਹਾਂ, ਵੀ ਕਿਤੇ ਕੱਢ ਨਾ ਲਵੇ ਗਿੱਝੇ ਚੋਂ।
ਹਾਂ, ਚੈਨਲ ਬਣਾਈ ਬੈਠਾ YouTube ਤੇ।
ਯਾਰ
ਹੋਰ ਪੂਰਾ ਚੈਨਲ ਚੱਲਦਾ ਭਤੀਜ ਤੇਰੇ ਚਾਚੇ ਦਾ।
ਉਹ ਲੈਬ ਬਠਿੰਡਾ ਦਾ ਚੱਲਦਾ ਵਾ, ਫਿਰ ਲੈਬ ਸਾਡਾ ਚਲਾਈ ਦਾ ਚਲਾਇਆ।
ਇਹਦਾ ਲੈ ਚੱਲ ਪਿਆ ਬਸ ਸ਼ਹਿਰੇ।
ਉਹ ਤਾਂ ਮੈਂ ਮੋਬਾਈਲ ਫੜ ਲਿਆ ਪਹਿਲਾਂ, ਜੇਬ ਚ ਪਾ ਲਿਆ। ਤੇ ਭਰਾਵਾ ਉੱਥੋਂ ਲੜੋ ਲੜਾਈ, ਪੁਲਿਸ ਆ ਗਈ ਡਾਂਗਾਂ ਲੈ ਕੇ।
ਇਹ ਤਾਂ ਨਹੀਂ ਪੰਗਾ।
ਉਹ ਜਿਹੜੇ ਕਿਹੜੇ ਭਰਾਵਾ ਜਿਹੜੇ ਨਾਲ ਲੜਾਈ ਸੀ ਤਾਂ ਭੱਜ ਗਏ, ਇਹ ਤਾਂ ਉੱਠਿਆ ਨਹੀਂ ਗਿਆ।
ਹਾਂ।
ਵਿੱਚ ਇਹ ਸਿੱਟ ਲਿਆ ਪੁਲਿਸ ਵਾਲਿਆਂ ਨੇ ਵੀ ਇਹੀ ਸੀ ਉਹਨਾਂ ਦੇ ਬੰਦੇ ਤੋਂ ਉਤਰ ਲਿਆ। ਕਹਿੰਦੇ ਪੰਜ ਸੱਤ ਦੇ ਕਹਿੰਦੇ ਇਹਨੇ ਮਾਰਿਆ।
ਹਾਂ।
ਤੇ ਭਰਾਵਾ
ਉਹ ਮੈਂ ਪੁਲਿਸ ਵਾਲਿਆਂ ਨੂੰ ਕਹਿਤਾ ਸੀ, ਮੇਰੇ ਨੇੜੇ ਨਾ ਹੋ, ਮੈਂ ਬਹੁਤ ਬੰਦਾ ਘੈਂਟ ਹੈ, ਮੈਂ ਬਹੁਤ ਪਾਵਰਫੁੱਲ ਬੰਦਾ, ਪਰ ਮੈਥੋਂ ਡਰ ਗਏ ਸੀ ਉਹ, ਮੈਨੂੰ ਕੁਛ ਨਹੀਂ ਕਿਹਾ ਉਹਨਾਂ ਨੇ, ਘਰੇ ਛੱਡ ਕੇ ਗਏ ਮੈਨੂੰ।
ਘਰੇ ਘਰੇ ਘੜੀਸੀ ਫਿਰਨ, ਤੁਸੀਂ ਕਿੱਥੇ ਰਹੇ?
ਘਰੇ ਸਰਪੰਚ ਹੀ ਹੈ।
ਹਾਂ, ਓਏ ਮੈਂ ਝੂਠ ਮਾਰੀ ਜਾਂਦਾ, ਕਦੋਂ ਮੈਨੂੰ ਘਰੇ ਸਿਆ ਸੀਗਾ।
ਦੇਖਿਆ ਬੁੱਕਿਆ ਨਹੀਂ, ਮੈਂ ਤਾਂ ਤੈਨੂੰ ਆਉਂਦੇ ਨੂੰ ਦੇਖਿਆ ਜਦੋਂ ਬੱਸ ਤੋਂ ਲਾਹੀ ਜਾਂਦੀ ਸੀ।
ਹੈਂ, ਉਹ ਬੱਸ ਤੇ ਕਾਹਦਾ ਭਰਾਵਾ, ਮੁੜ ਕੇ ਕੀਤਾ ਵਿੱਚ ਵੜ ਗਏ ਬੇਸ਼ਰਮੀ ਬੜੇ।
ਮੈਂ ਤਾਂ ਉੱਥੇ ਗਿਆ ਨਹੀਂ, ਮੈਨੂੰ ਤਾਂ ਕੰਮ ਧੰਦੇ ਬਾਹਲੇ ਸੀ, ਮੈਂ ਤਾਂ ਹਾਂ, ਜੱਸੀ ਅੱਡੇ ਦੇਖਿਆ।
ਤੂੰ ਅੱਡੇ ਤੇ ਵੇਖਿਆ ਹੋਣਾ, ਜੱਸੀ ਅੱਡੇ। ਪਰ ਪਜਾਮਾ ਪਾਟ ਗਿਆ।
ਹਾਂ।
ਓ ਬਸ ਰਹਿਣ ਦੇ ਓਏ, ਤੂੰ ਭਕਾਈ ਨਾ ਮਾਰਿਆ ਕਰ, ਸਾਰਾ ਦਿਨ ਭਕਾਈ ਮਾਰਦਾ। ਝੂਠ ਤੇ ਗੱਪ ਜਿੰਨੇ ਇਹਦੇ ਕੋਲੇ ਨੇ।
ਆਹੋ ਤੇਰਾ ਬਾਈ ਗੱਲ ਸੁਣ ਲੈ, ਚਾਚੇ ਦਾ ਪਜਾਮਾ ਪਾਟ ਗਿਆ, ਬੱਸ ਤਾਂ ਕਿਸੇ ਨੇ ਵਾੜਿਆ ਨਹੀਂ।
ਹਾਂ।
ਫਿਰ ਅਸੀਂ ਤਾਂ ਘੜੀਸ ਕੇ ਤਾਹਾਂ ਚਾੜਿਆ ਬੱਸ ਦੇ, ਮਸਾਂ ਲੈ ਕੇ ਆਏ ਪਿੰਡ।
ਬਾਈ ਇਹ ਬਹੁਤ ਤਕੜੇ ਬਗੇੜ ਤਾਂ
ਤਕੜੇ ਪਹਿਲਾਂ ਮੈਂ ਇਹਨੂੰ ਆਖਿਆ ਵੀ ਤਾਂ ਦਾ ਪਤਾ ਦੋਵਾਂ ਨੂੰ ਖਿੱਚਣ ਲੱਗਾ, ਦੋਵਾਂ ਨੂੰ ਸੁੱਟ ਦੂ ਥੱਲੇ।
ਹਾਂ।
ਤੇ ਮੈਂ ਗਿਆਨੀ ਨੂੰ ਆਖਿਆ ਜ਼ੋਰ ਨਾ ਲਾਈਂ ਤੂੰ ਇੰਨਾ। ਤੇ ਗਿਆਨੀ ਨੇ ਤਾਂ ਇਹਨੂੰ ਹੱਥ ਫੜਾ ਦਿੱਤੇ ਆਪਦੇ।
ਹਾਂ।
ਜਦੋਂ ਦਿੱਤਾ ਉਹ ਗਿਆਨੀ ਇਹਦੇ ਮੋਢਿਆਂ ਤੇ।
ਲੈ ਚਾਚਾ ਕਿਹੜਾ ਹਜੇ ਮੰਨਦਾ ਬਾਈ।
ਓਏ ਐਵੇਂ ਮਾਰੀ ਜਾਂਦਾ, ਮੈਂ ਇਹਨਾਂ ਨੂੰ ਕੱਛ 'ਚ ਲੈ ਕੇ ਤਾਂਹ ਚੜ੍ਹ ਜਾਂ, ਇਹ ਮੈਨੂੰ ਚੱਕਣਗੇ ਕੱਲ੍ਹ ਦੇ ਜਵਾਕ।
ਸਾਡੇ
ਓਏ ਮੇਰੇ ਨਾਲ ਦਿਆਂ ਨੂੰ ਪੁੱਛ ਲਿਓ।
ਹਾਂ।
97, 98 ਚ ਮੈਂ ਕਿੱਡਾ ਘੈਂਟ ਬੰਦਾ ਸੀ, 16, 17 ਸਾਲ ਦੀ ਉਮਰ ਚ।
ਬਈ ਗੱਲ ਤਾਂ ਸੁਣ ਲੈ ਇੱਕ ਮਿੰਟ, ਇਹ ਕੀ ਹੋ ਗਿਆ? ਗਿਆਨੀ ਨੂੰ ਪੁੱਛ ਕੇ ਵੇਖ ਲੈ ਤਿੰਨ।
ਬਾਹਲੀ ਵੱਡੀ ਮੇਰੀ ਉਮਰ ਨਹੀਂ ਹੋਈ ਕੋਈ, ਆਹੀ 42, 43 ਸਾਲ ਦਾ ਹੂੰ ਮੈਂ।
ਬਾਈ ਕੱਪੜੇ ਪਾਟ ਗਏ ਚਾਚੇ ਦੇ, ਕੋਈ ਨਾਂ ਨਹੀਂ ਲੱਗਾ ਚਾਚਾ ਸਾਡੇ, ਅਸੀਂ ਮਸਾਂ ਦੋਨਾਂ ਨੇ ਖਿੱਚਿਆ ਮੈਂ ਤੇ ਬਾਈ ਨੇ।
ਚਾਚੇ ਦਾ ਇੱਥੋਂ ਤੱਕ ਕੁੜਤਾ ਐ ਕਰੀ ਫਿਰੇ ਜਿਵੇਂ ਆਪਣਾ ਲਹਿੰਗਾ ਹੁੰਦਾ।
ਉਹ ਭੈਣ ਦੇ ਯਾਰ।
ਇਹ ਤਾਂ ਤੈਨੂੰ ਪਤਾ ਹੈਗਾ, ਇਹ ਤਾਂ ਬਾਹਲਾ ਫੁਕਰਾ ਬੰਦਾ ਹੈ, ਹੈਂ? ਬਾਹਲਾ ਸਮਾਰਟ ਬਣਦਾ ਕਵਾਲ ਤਾਂ ਭਾਈ ਆਪਣੇ ਆਪ ਨੂੰ।
ਥੱਲੇ ਬਲੈਨ ਨਾ ਪਾਈ।
ਉਹ ਤੁਹਾਡੀ ਭੈਣ।
ਐਡਾ ਢਿੱਡ ਦੋਸੇ ਨੰਗਾ ਤੇ ਉਹ
ਢਿੱਡ ਵੀ ਮਰਦਾਂ ਦੇ ਹੁੰਦੇ ਨੇ, ਜਿਹੜਾ ਕੋਈ ਰੋਟੀ ਨਹੀਂ ਖਾਂਦਾ, ਨੰਗ ਘਰ ਦੇ ਬੰਦੇ ਦਾ ਢਿੱਡ ਕਿੱਥੋਂ ਹੋਵੇਗਾ?
ਖਾਂਦੇ ਪੀਂਦੇ
ਭਾਈ ਓਏ।
ਗੋਡੇ ਚ ਲਹੂ ਚ ਉਵੇਂ। ਅਸਲ ਪੱਟੀ ਕਰਾਉਣਗੇ ਇਹਨਾਂ ਬਈ, ਮੈਨੂੰ ਕਿਹੜਾ ਪੰਪ ਤੇ ਸਿੱਟੋ ਲਿਜਾ ਕੇ ਆਪਣੇ ਘਰੇ ਜਾਵਾਂ ਮੈਂ, ਘਰੇ ਉਡੀਕਦੇ ਹੋਣੇ, ਗਾਲਾਂ ਦੇਊ ਤੇਰੀ ਚਾਚੀ ਇਹਨਾਂ ਨੇ। ਮੈਂ ਗਿਆਨੀ ਨੂੰ ਆਖਿਆ ਤੂੰ ਹੱਥ ਨਾ ਫੜਾਈਂ, ਗਿਆਨੀ ਨੇ ਆਖਿਆ ਮੈਂ ਖਿੱਚ ਕੇ ਚੜ੍ਹਾ ਦੂੰ ਮਿੰਟ 'ਚ ਹੀ। ਮਾਰਾ ਹਵਕਾ ਗਿਆਨੀ ਦੇ ਉੱਤੋਂ ਦੀ।
ਅੱਛਾ।
ਮੁੜ ਕੇ ਭਰਾਵਾ ਰਹਿੰਦੇ ਖੂੰਹਦੇ ਜਦੋਂ ਅਸੀਂ ਦੋਵਾਂ ਨੇ ਆਖਿਆ, ਮੈਂ ਥੱਲੇ ਧੱਕਿਆ, ਕੰਜਰ ਦੇ ਮੇਰਾ ਢਿੱਡ 'ਚ ਦਰਦ ਨਹੀਂ ਹੋਣਾ ਹਟਿਆ, ਕਈ ਦਿਨ ਜ਼ੋਰ ਲੱਗ ਗਿਆ ਸਾਰਾ। ਘੜੀਸ ਘੜੂਸ ਕੇ ਇੱਕ ਉੱਥੇ ਵਿਚਾਰਾ ਆਪਣੇ ਪਿੰਡ ਵਾਲਾ ਭੋਲਾ ਫਿਰਦਾ ਸੀ।
ਹਾਂ।
ਉਹਨੇ ਲਵਾ ਕੇ ਜ਼ੋਰ ਬੱਸ ਤੇ ਲੰਮਾ ਸੁੱਟਿਆ ਤਾਂ।
ਹਾਂ।
ਵਿੱਚ ਤਾਂ ਵੜਨ ਨਾ ਦੇਵੇ, ਇਹਨੂੰ ਕਿੱਥੇ ਵਾੜ ਗਏ। ਜੇ ਮੰਨ ਲਾ ਚੱਲ ਲੀੜੇ ਪੱਟ ਦੇ ਕੁਛ ਨਹੀਂ ਝਾਕ, ਚੱਲ ਹਨੇਰਾ ਹੋ ਗਿਆ ਸੀ, ਰਾਤ ਸੀਗੀ। ਤੇ ਤਾਂ ਵਿੱਚ ਵੜਿਆ ਹੀ ਨਾ ਜਾਵੇ, ਅਸੀਂ ਤਾਂ ਵੜ ਜੀਏ, ਇਹਨੂੰ ਕੌਣ ਵੜਿਆ ਨਾ ਜਾਵੇ, ਗੋਡੇ ਤੇ ਸੱਟ ਵੱਜੀ, ਪੁੱਛ ਲਾ ਹੋਇਆ ਤਾਂ ਦੱਸ ਮੈਨੂੰ ਵੀ ਆਇਆ।
ਹੋਰ ਕੀ ਆ ਬਾਈ, ਕੱਪੜੇ ਪਾਟੇ ਸੀ ਨਾ, ਤੈਨੂੰ ਪਤਾ ਲੋਕ ਬੁੜੀਆਂ ਸੀਗੀਆਂ, ਸ਼ਰਮ ਹੀ ਮੰਨਦੀਆਂ ਯਾਰ।
ਵਿਛਾ।